ਸੋਰਠ ਮਹੱਲਾ ਪੰਜਵਾਂ ਦੁਤੁਕੇ। ਜਉ ਲਉ ਭਾਉ ਅਭਾਉ ਇਹੋ ਮਾਨੈ, ਤਉ ਲਉ ਮਿਲਣ ਦੂਰਾਈ। ਆਨ ਆਪਣਾ ਕਰਤ ਵਿਚਾਰਾ, ਤਉ ਲਉ ਬੀਚ ਬਿਖਾਈ। ਜਉ ਲਉ ਭਾਉ ਅਭਾਉ ਇਹੋ ਮਾਨੈ, ਤਉ ਲਉ ਮਿਲਣ ਦੂਰਾਈ। ਪੰਜਵੇਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਬਾਣੀ ਚੱਲ ਰਹੀ ਹੈ ਰਾਗ ਸੋਰਠ ਦੇ ਵਿੱਚ ਅੰਗ 609 ਦੇ ਉੱਪਰ। ਸੋ ਆਪਣੇ ਬਚਨ ਦੇ ਪ੍ਰਾਰੰਭ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਜਉ ਲਉ ਭਾਉ ਅਭਾਉ ਇਹੋ ਮਾਨੈ, ਤਉ ਲਉ ਮਿਲਣ ਦੂਰਾਈ। ਜਉ ਲਉ ਭਾਉ ਅਭਾਉ ਇਹੋ ਮਾਨੈ, ਅਰਥਾਤ ਕਿ ਜਿੰਨਾ ਚਿਰ ਇਹ ਅਗਿਆਨੀ ਜੀਵ ਭਾਉ ਅਰਥਾਤ ਪ੍ਰੇਮ ਤੇ ਅਭਾਉ ਅਰਥਾਤ ਈਰਖਾ ਵਗੈਰਾ ਨੂੰ ਮੰਨੀ ਬੈਠਾ ਆਪਣੇ ਅੰਦਰ, ਭਾਵ ਕਿ ਜਿੰਨਾ ਚਿਰ ਇਹਦੇ ਅੰਦਰ ਦਵੈਤ ਹੈ, ਕਿਸੇ ਦੇ ਪ੍ਰਤੀ ਪ੍ਰੇਮ ਹੈ, ਕਿਸੇ ਦੇ ਪ੍ਰਤੀ ਨਫ਼ਰਤ ਹੈ ਇਹਦੇ ਅੰਦਰ, ਕਹਿੰਦੇ ਤਉ ਲਉ ਮਿਲਣ ਦੂਰਾਈ। ਓਨਾ ਚਿਰ ਪਰਮੇਸ਼ਰ ਦੇ ਨਾਲ ਮਿਲਣੇ ਦੀ ਗੱਲ ਮਹਾਰਾਜ ਕਹਿੰਦੇ ਦੂਰ ਦੀ ਬਾਤ ਹੈ। ਕਹਿੰਦੇ ਆਨ ਆਪਣਾ ਕਰਤ ਵਿਚਾਰਾ, ਤਉ ਲਉ ਬੀਚ ਬਿਖਾਈ। ਆਨ ਆਪਣਾ ਕਰਤ ਵਿਚਾਰਾ, ਅਰਥਾਤ ਕਿ ਜਿੰਨਾ ਚਿਰ ਆਨ ਭਾਵ ਕਿ ਬੇਗਾਨਾ ਅਤੇ ਆਪਣਾਪਣ ਆਦਿ ਦੀ ਆਪਣੇ ਅੰਦਰ ਵਿਚਾਰ ਕਰਦਾ ਹੈ ਇਹ ਜੀਵ, ਅਪਣੱਤ ਔਰ ਬੇਗਾਨਗੀ ਧਾਰਨ ਕੀਤੀ ਹੈ ਜਿੰਨਾ ਚਿਰ ਅੰਦਰੋਂ ਇਹਨੇ, ਕਹਿੰਦੇ ਤਉ ਲਉ ਬੀਚ ਬਿਖਾਈ, ਓਨਾ ਚਿਰ ਜੀਵ ਤੇ ਈਸ਼ ਦੇ ਦਰਮਿਆਨ ਬਿਖਾਈ ਅਰਥਾਤ ਬਿਖਮਖਾਈ ਬਣੀ ਹੀ ਰਹਿੰਦੀ ਹੈ, ਭਾਵ ਕਿ ਪਾੜਾ ਬਣਿਆ ਹੀ ਰਹਿੰਦਾ, ਇੱਕ ਵਿੱਥ ਬਣੀ ਰਹਿੰਦੀ ਹੈ ਆਤਮਾ ਔਰ ਪਰਮਾਤਮਾ ਦੇ ਦਰਮਿਆਨ ਓਨਾ ਚਿਰ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ 'ਚ ਮਹਾਰਾਜ ਕਿਰਪਾ ਕਰਦੇ ਹਨ, ਕਹਿੰਦੇ ਮਾਧਵ ਹੇ ਐਸੀ ਦੇਹੁ ਬੁਝਾਈ, ਸੇਵਾ ਸਾਧ ਗਹਉ ਓਟ ਚਰਨਾ, ਨਹਿ ਬਿਸਰੈ ਮੋਹਤ ਚਸਾਈ। ਰਹਾਉ। ਮਾਧਵ ਹੇ ਐਸੀ ਦੇਹ ਬੁਝਾਈ, ਅਰਥਾਤ ਕਿ ਹੇ ਮਾਇਆ ਦੇ ਪਤੀ ਪਰਮੇਸ਼ਰ ਜੀ, ਸਾਨੂੰ ਐਸੀ ਬੁਝਾਰਤ ਬੁਝਾ ਦੇਵੋ, ਐਸੀ ਸੋਝੀ ਬਖਸ਼ ਦੇਵੋ, ਗਿਆਨ ਬਖਸ਼ ਦੇਵੋ। ਕਿਹੋ ਜਿਹੀ ਸੋਝੀ? ਕਹਿੰਦੇ ਸੇਵਾ ਸਾਧ ਗਹਉ ਓਟ ਚਰਨਾ, ਨਹਿ ਬਿਸਰੈ ਮੋਹਤ ਚਸਾਈ। ਰਹਾਉ। ਸੇਵਾ ਸਾਧ, ਸਦਾ ਹੀ ਸਾਧੂਆਂ ਦੀ ਸੇਵਾ ਕਰਦੇ ਰਹੀਏ, ਸਿਮਰਨ ਕਰਦੇ ਰਹੀਏ। ਗਹਉ ਓਟ ਚਰਨਾ, ਤੇ ਉਹਨਾਂ ਦੇ ਚਰਨਾਂ ਦੀ ਓਟ ਪਕੜ ਛੱਡੀਏ ਸਦਾ ਹੀ, ਐਸੀ ਸੋਝੀ ਬਖਸ਼ੋ ਸਾਨੂੰ। ਔਰ ਮਹਾਰਾਜ ਕਹਿੰਦੇ, ਨਹਿ ਬਿਸਰੈ ਮੁਹਤ ਚਸਾਈ। 15 ਨਿਮਖ ਦੇ ਸਮੇਂ ਨੂੰ ਇੱਕ ਵਿਸਾ ਕਿਹਾ ਜਾਂਦਾ ਹੈ, 15 ਵਿਸੇ ਦੇ ਸਮੇਂ ਨੂੰ ਇੱਕ ਚੱਸਾ ਕਿਹਾ ਜਾਂਦਾ ਹੈ ਔਰ ਮਹੂਰਤ 2 ਘੜੀ ਦੇ ਸਮੇਂ ਨੂੰ ਕਿਹਾ ਜਾਂਦਾ ਹੈ। ਕਹਿੰਦੇ ਨਾ ਬਿਸਰੈ ਮੁਹਤ ਚਸਾਈ, ਕਿ ਉਹ ਸਾਥੋਂ ਇੱਕ ਮਹੂਰਤ, ਇੱਕ ਚੱਸਾ ਵੀ ਵਿਛੜੇ ਨਾ, ਵਿਸਰੇ ਨਾ ਸਾਥੋਂ। ਕਹਿੰਦੇ ਸੇਵਉ ਸਾਧ ਗਹਉ ਓਟ ਚਰਨਾ, ਨਹਿ ਬਿਸਰੈ ਮੁਹਤ ਚਸਾਈ। ਰਹਾਉ। ਸੋ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਰੇ ਮਨ ਮੁਗਧ ਅਚੇਤ ਚੰਚਲ ਚਿਤ, ਤੁਮ ਐਸੀ ਹਿਰਦੈ ਨ ਆਈ। ਪ੍ਰਾਨਪਤ ਤਿਆਗ ਆਨ ਤੂ ਰਚਿਆ, ਉਰਝਿਓ ਸੰਗ ਬੈਰਾਈ। ਰੇ ਮਨ ਮੁਗਧ ਅਚੇਤ ਚੰਚਲ ਚਿੱਤ, ਹੇ ਮੇਰੇ ਮੂਰਖ ਮਨਾ, ਅਚੇਤ ਭਾਵ ਕਿ ਬੇਸੁਰਤਾ, ਗਾਫਲਾ, ਭੁੱਲੜਾ, ਚੰਚਲ ਚਿੱਤ, ਹੇ ਮੇਰੇ ਚੰਚਲ ਜਿਹੇ ਚਿੱਤਾ, ਤੁਮ ਐਸੀ ਹਿਰਦੈ ਨ ਆਈ, ਤੇਰੇ ਹਿਰਦੇ ਦੇ ਵਿੱਚ ਐਸੀ ਗਿਆਨ ਦੀ ਬਾਤ ਆਈ ਨਹੀਂ। ਕਿਹੜੀ? ਮਹਾਰਾਜ ਕਹਿੰਦੇ, ਪ੍ਰਾਨਪਤ ਤਿਆਗ ਆਨ ਤੂੰ ਰਚਿਆ, ਉਰਝਿਓ ਸੰਗ ਬੈਰਾਈ। ਪ੍ਰਾਨਪਤ ਤਿਆਗ ਆਨ ਤੂੰ ਰਚਿਆ, ਪ੍ਰਾਣਾਂ ਦੇ ਪਤੀ ਪਰਮੇਸ਼ਰ ਜੀ ਨੂੰ ਤਿਆਗ ਕੇ, ਵਿਸਾਰ ਕੇ, ਹੋਰਨਾਂ ਦੇ ਵਿੱਚ ਹੀ ਤੂੰ ਰਚਿਆ ਮਿਚਿਆ ਫਿਰਦਾ, ਇੱਕ ਮਿੱਕ ਹੋਇਆ ਫਿਰਦਾ, ਗਲਤਾਨ ਹੈ। ਔਰ ਮਹਾਰਾਜ ਕਹਿੰਦੇ, ਉਰਝਿਓ ਸੰਗ ਬੈਰਾਈ, ਸੂਖਮ ਤੇ ਸਥੂਲ ਵੈਰੀਆਂ ਦੇ ਨਾਲ ਹੀ ਉਲਝ ਕੇ ਰਹਿ ਗਿਆ, ਫਸ ਕੇ ਰਹਿ ਗਿਆ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਸੋਗ ਨਾ ਵਿਆਪੈ ਆਪ ਨਾ ਥਾਪੈ, ਸਾਧ ਸੰਗਤ ਬੁੱਧ ਪਾਈ। ਸਾਕਤ ਕਾ ਬਕਨਾ ਇਉ ਜਾਨੋ, ਜੈਸੇ ਪਵਨ ਝੁਲਾਈ। ਸੋਗ ਨਾ ਵਿਆਪੈ, ਆਪ ਨਾ ਥਾਪੈ। ਨਾ ਤੇ ਮਹਾਰਾਜ ਕਹਿੰਦੇ ਸੋਗ ਅਗਨੀ ਹੀ ਵਿਆਪਦੀ ਹੈ, ਉਦਾਸੀ ਜਾਂ ਮਾਯੂਸੀ ਅਸਰ ਅੰਦਾਜ਼ ਨਹੀਂ ਹੁੰਦੀ ਗੁਰਮੁਖ ਗੁਰੂ ਪਿਆਰੇ ਤੇ। ਆਪ ਨਾ ਥਾਪੈ, ਤੇ ਜਿਹੜੇ ਗੁਰਮੁਖ ਗੁਰੂ ਪਿਆਰੇ ਨੇ ਅਪਣੱਤ ਵੀ ਧਾਰਨ ਨਹੀਂ ਕਰਦੇ। ਕਹਿੰਦੇ ਸਾਧ ਸੰਗਤ ਬੁੱਧ ਪਾਈ, ਸਾਧੂਆਂ ਦੀ ਸੰਗਤ ਕਰਕੇ ਅਸੀਂ ਐਸੀ ਅਕਲ ਬੁੱਧ, ਐਸੀ ਮਤ ਬੁੱਧ ਪਾਈ ਹੈ ਕਿ ਨਾ ਤੇ ਸੋਗ ਅਗਨੀ ਹੀ ਹੁਣ ਸਾਨੂੰ ਵਿਆਪਦੀ ਹੈ ਤੇ ਨਾ ਅਸੀਂ ਅਪਣੱਤ ਹੀ ਧਾਰਨ ਕਰਦੇ ਹਾਂ ਜੀਵਾਂ ਔਰ ਪਦਾਰਥਾਂ ਦੇ ਪ੍ਰਤੀ ਆਪਣੇ ਮਨ ਦੇ ਵਿੱਚ। ਕਹਿੰਦੇ ਸਾਕਤ ਕਾ ਬਕਨਾ ਇਉ ਜਾਨੋ, ਜੈਸੇ ਪਵਨ ਝੁਲਾਈ।
ਤੇ ਸ਼ਕਤੀ ਦੇ ਉਪਾਸ਼ਕਾਂ, ਮਾਇਆ ਧਾਰੀਆਂ ਜਾਂ ਮਾਦਾ ਪ੍ਰਸਤਾਂ ਦਾ ਬਕਣਾ ਅਥਵਾ ਬੋਲਣਾ ਇਵੇਂ ਕਰਕੇ ਜਾਣੋ। ਕਿਵੇਂ? ਕਹਿੰਦੇ ਜੈਸੇ ਪਵਨ ਝੁਲਾਈ, ਜਿਵੇਂ ਪੌਣ ਦਾ ਝੌਂਕਾ ਹੁੰਦਾ ਨਾ, ਹਵਾ ਦਾ ਬੁੱਲਾ ਕਰਕੇ ਜਾਣੋ, ਨਿਰਾਰਥਕ ਜਿਹਾ। ਸਾਕਤਾਂ ਦੇ ਬੋਲਣ ਦਾ ਕੋਈ ਅਰਥ ਨਹੀਂ ਹੁੰਦਾ, ਹਵਾ ਦੇ ਝੌਂਕੇ ਵਰਗਾ ਨਿਰਾਰਥਕ ਹੀ ਹੁੰਦਾ ਹੈ। ਸੋ ਅੱਗੋਂ ਆਪਣੇ ਬਚਨ ਦੇ ਚੌਥੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਕੋਟ ਅਪਰਾਧ ਅਛਾਦਿਓ ਇਹੁ ਮਨ, ਕਹਿਣਾ ਕਛੂ ਨਾ ਜਾਈ। ਜਨ ਨਾਨਕ ਦੀਨ ਸਰਨ ਆਇਓ ਪ੍ਰਭ, ਸਭ ਲੇਖਾ ਰਖੋ ਉਠਾਈ। ਕੋਟ ਅਪਰਾਧ ਅਛਾਦਿਓ ਇਹੋ ਮਨ। ਮਹਾਰਾਜ ਕਹਿੰਦੇ, ਸਾਡਾ ਇਹ ਮਨ ਜਿਹੜਾ ਨਾ ਕਰੋੜਾਂ ਹੀ ਅਪਰਾਧਾਂ ਦੇ ਨਾਲ, ਗੁਨਾਹਾਂ ਦੇ ਨਾਲ, ਐਬਾਂ ਦੇ ਨਾਲ, ਵਿਕਾਰਾਂ ਦੇ ਨਾਲ, ਅਛਾਦਿਓ ਅਰਥਾਤ ਢੱਕਿਆ ਹੋਇਆ, ਵੇੜਿਆ ਹੋਇਆ ਹੈ। ਕਹਿੰਦੇ ਕਹਿਣਾ ਕਛੂ ਨਾ ਜਾਈ, ਤੇ ਇਸ ਦੀ ਬਾਬਤ ਕਿਹਾ ਕੁਝ ਨਹੀਂ ਜਾ ਸਕਦਾ। ਪਾਤਸ਼ਾਹ ਕਹਿੰਦੇ, ਜਨ ਨਾਨਕ ਦੀਨ ਸਰਨ ਆਇਓ ਪ੍ਰਭ, ਸਭ ਲੇਖਾ ਰਖੋ ਉਠਾਈ। ਜਨ ਨਾਨਕ ਦੀਨ ਸਰਨ ਆਇਓ ਪ੍ਰਭ, ਅਰਥਾਤ ਕਿ ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਅਸੀਂ ਤੁਹਾਡੇ ਜਨ, ਤੁਹਾਡੇ ਦਾਸ, ਦੀਨ ਭਾਵ ਕਿ ਨਿਮਾਣੇ ਜਿਹੇ, ਆਜਜ਼ ਜਿਹੇ, ਗਰੀਬ ਜਿਹੇ, ਸਰਨ ਆਇਓ ਪ੍ਰਭ, ਹੇ ਪ੍ਰਭੂ ਪਰਮੇਸ਼ਰ ਜੀ, ਮਾਲਕ ਸੁਆਮੀ ਜੀ, ਤੁਹਾਡੀ ਸ਼ਰਨ ਦੇ ਵਿੱਚ ਆਏ ਹਾਂ ਅਸੀਂ। ਸਭ ਲੇਖਾ ਰੱਖੋ ਉਠਾਈ, ਤੇ ਸਾਡਾ ਸਾਰਾ ਲੇਖਾ ਮੁਕਾ ਦੇਵੋ ਮਹਾਰਾਜ ਜੀ, ਸਾਡੇ ਖਾਤਿਆਂ ਤੇ ਸਾਡੇ ਹਿਸਾਬ ਕਿਤਾਬ ਤੇ ਲੀਕਾਂ ਫੇਰ ਦੇਵੋ, ਕਲਮਾਂ ਫੇਰ ਦੇਵੋ। ਸੋ ਅੱਗੋਂ ਆਪਣੇ ਅਗਲੇ ਬਚਨ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ। ਸੋਰਠ ਮਹੱਲਾ ਪੰਜਵਾਂ। ਪੁੱਤਰ ਕਲੱਤਰ ਲੋਕ ਗ੍ਰਿਹ ਬਨਿਤਾ ਮਾਇਆ ਸੰਬੰਧੇਹੀ। ਅੰਤ ਕੀ ਬਾਰ ਕੋ ਖਰਾ ਨ ਹੋਸੀ ਸਭ ਮਿਥਿਆ ਅਸਨੇਹੀ। ਪੁੱਤਰ ਕਲੱਤਰ ਲੋਕ ਗ੍ਰਿਹ ਬਨਿਤਾ, ਅਰਥਾਤ ਕਿ ਚਾਹੇ ਜੀਵ ਦਾ ਪੁੱਤਰ ਹੈ, ਚਾਹੇ ਕਲੱਤਰ ਇਸਤਰੀ ਹੈ, ਚਾਹੇ ਲੋਕ ਨੇ, ਚਾਹੇ ਗ੍ਰਿਹ ਬਨਿਤਾ ਘਰ ਤੇ ਘਰ ਵਾਲੀ ਹੈ, ਮਹਾਰਾਜ ਕਹਿੰਦੇ ਮਾਇਆ ਸੰਬੰਧੇਹੀ। ਇਹ ਸਾਰੇ ਮਹਾਰਾਜ ਕਹਿੰਦੇ ਮਾਇਆ ਕਰਕੇ ਹੀ ਸੰਬੰਧੀ ਹਨ, ਮਾਇਆ ਕਰਕੇ ਹੀ ਨਾਤੇਦਾਰ ਹਨ। ਕਹਿੰਦੇ ਅੰਤ ਕੀ ਬਾਰ ਕੋ ਖਰਾ ਨ ਹੋਸੀ ਸਭ ਮਿਥਿਆ ਅਸਨੇਹੀ। ਤੇ ਅੰਤ ਵੇਲੇ ਇਹਨਾਂ ਰਿਸ਼ਤੇ ਨਾਤੇਦਾਰਾਂ ਦੇ ਵਿੱਚੋਂ ਕਿਸੇ ਨੇ ਵੀ ਖਰਾ ਸਿੱਧ ਨਹੀਂ ਹੋਣਾ, ਕਿਸੇ ਨੇ ਵੀ ਮਿੱਤਰ ਸਿੱਧ ਨਹੀਂ ਹੋਣਾ, ਸਹਾਈ ਸਿੱਧ ਨਹੀਂ ਹੋਣਾ। ਬਲਕਿ ਮਹਾਰਾਜ ਕਹਿੰਦੇ ਸਭ ਮਿਥਿਆ ਅਸਨੇਹੀ ਹੈ, ਜਿੰਨੇ ਵੀ ਅਸਨੇਹੀ ਭਾਵ ਪਿਆਰੇ ਹਨ, ਮਹਾਰਾਜ ਕਹਿੰਦੇ ਝੂਠੇ ਹਨ, ਝੂਠੇ। ਜਿਚਰ ਪਹਿਨਣ ਖਾਵਨੇ ਤਿਚਰ ਰੱਖਣ ਗੰਢ, ਜਿਤ ਦਿਨ ਕਿਛ ਨਾ ਹੋਵਈ ਤਿਤ ਦਿਨ ਬੋਲਣ ਗੰਧ ਵਾਲੀ ਅਵਸਥਾ ਹੈ। ਕਹਿੰਦੇ ਰੇ ਨਰ ਕਾਹੇ ਪਪੋਰਹੁ ਦੇਹੀ।
ਊਡ ਜਾਏਗੋ ਧੂਮ ਬਾਦਰੋ, ਇਕ ਭਾਜਹੁ ਰਾਮ ਸਨੇਹੀ। ਰਹਾਉ। ਰੇ ਨਰ ਕਾਹੇ ਪਪੋਰਹੁ ਦੇਹੀ, ਅਰਥਾਤ ਕਿ ਜੀਵ ਹੈ, ਇਨਸਾਨ ਹੈ, ਮਨੁੱਖ, ਕਾਹਦੇ ਲਈ ਇਸ ਮਨੁੱਖਾ ਦੇਹੀ ਨੂੰ ਪਪੋਲਦੇ ਰਹਿੰਦੇ ਜੋ, ਲਾਡ ਪਿਆਰ ਦੇ ਨਾਲ ਪਲੋਸਦੇ ਰਹਿੰਦੇ ਜੋ, ਪਾਲਦੇ ਰਹਿੰਦੇ ਜੋ, ਇਹਦੀ ਲੰਬਾ ਪੋਚੀ ਕਰਦੇ ਰਹਿੰਦੇ ਜੋ? ਮਹਾਰਾਜ ਕਹਿੰਦੇ, ਊਡ ਜਾਏਗੋ ਧੂਮ ਬਾਦਰੋ, ਧੂੰਏਂ ਦੇ ਬੱਦਲ ਵਾਂਗੂ ਉੱਡ ਜਾਣਾ ਇਸ ਮਨੁੱਖਾ ਦੇਹੀ ਨੇ ਇੱਕ ਦਿਨ। ਸੋ ਇਸ ਕਰਕੇ ਪਾਤਸ਼ਾਹ ਕਹਿੰਦੇ, ਇਕ ਭਜਹੁ ਰਾਮ ਸਨੇਹੀ, ਅਰਥਾਤ ਕਿ ਕੇਵਲ ਤੇ ਕੇਵਲ ਇੱਕ ਪਿਆਰੇ ਰਾਮ ਦਾ ਭਜਨ ਕਰਨਾ ਕਰੋ ਭਾਈ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਤੀਨ ਸੰਘਿਆ ਕਰ ਦੇਹੀ ਕੀਨੇ, ਜਲ ਕੂਕਰ ਭਸਮੇਹੀ। ਹੋਏ ਅਮਰੋ ਗ੍ਰਿਹ ਮੈਂ ਬੈਠਾ, ਕਰਨ ਕਾਰਣ ਬਿਸਰੋਹੀ। ਤੀਨ ਸੰਘਿਆ ਕਰ ਦੇਹੀ ਕੀਨੀ, ਤਿੰਨ ਅੱਖਰ ਪਾਉਣ ਤੋਂ ਉਪਰੰਤ ਮਨੁੱਖਾ ਦੇਹੀ ਦੀ ਰਚਨਾ ਕੀਤੀ ਹੈ ਪਾਤਸ਼ਾਹ ਜੀ ਨੇ। ਮਸਤਕ ਦੇ ਵਿੱਚ ਤਿੰਨ ਅੱਖਰ ਪਾ ਕੇ। ਕਿਹੜੇ ਕਿਹੜੇ ਤਿੰਨ ਅੱਖਰ? ਕਿ ਜਲ ਕੂਕਰ ਭਸਮੇਹੀ, ਅਰਥਾਤ ਕਿ ਮਰਨ ਤੋਂ ਉਪਰੰਤ ਇਹ ਮਨੁੱਖਾ ਦੇਹੀ ਜਲ ਪ੍ਰਵਾਹ ਕੀਤੀ ਜਾਵੇਗੀ, ਜਾਂ ਫਿਰ ਕੂਕਰ ਅਰਥਾਤ ਕਿ ਇਸ ਦੀ ਲਾਸ਼ ਨੂੰ ਕਾਂ ਕੁੱਤੇ ਖਾਣਗੇ, ਜਾਂ ਫਿਰ ਭਸਮੇਹੀ ਅਰਥਾਤ ਕਿ ਮਰਨ ਤੋਂ ਉਪਰੰਤ ਇਸ ਮਨੁੱਖਾ ਦੇਹੀ ਨੂੰ ਦਗਧ ਕੀਤਾ ਜਾਵੇਗਾ, ਜਿਹੜਾ ਭਸਮ ਹੋਵੇਗੀ ਇਹ ਸੜ ਕੇ ਜਾਂ ਮਿੱਟੀ ਦੇ ਵਿੱਚ ਮਿਲ ਕੇ। ਇਹ ਤਿੰਨ ਅੱਖਰ ਪਾ ਕੇ ਮਹਾਰਾਜ ਕਹਿੰਦੇ ਇਸ ਦੇਹੀ ਦੀ ਰਚਨਾ ਕੀਤੀ ਗਈ ਹੈ। ਪਰੰਤੂ ਜਿਹੜਾ ਜੀਵ ਹੈ, ਇਨਸਾਨ ਹੈ, ਮਹਾਰਾਜ ਕਹਿੰਦੇ, ਹੋਏ ਅਮਰੋ ਗ੍ਰਿਹ ਮੈਂ ਬੈਠਾ, ਕਰਨ ਕਾਰਣ ਬਿਸਰੋਹੀ। ਆਪਣੇ ਆਪ ਨੂੰ ਅਮਰ ਜਾਣ ਕੇ, ਆਪਣੇ ਆਪ ਨੂੰ ਸਦੀਵ ਜਾਣ ਕੇ ਸਰੀਰ ਰੂਪੀ ਘਰ ਦੇ ਵਿੱਚ ਬੈਠਾ ਹੋਇਆ ਹੈ ਜੀਵ। ਔਰ ਮਹਾਰਾਜ ਕਹਿੰਦੇ, ਕਰਨ ਕਾਰਣ ਬਿਸਰੋਹੀ, ਉਸ ਕਰਨ ਕਾਰਣ ਪਰਮੇਸ਼ਰ ਨੂੰ, ਜਗਤ ਬਣਾਉਣੇ ਵਾਲੇ ਅਕਾਲ ਪੁਰਖ ਵਾਹਿਗੁਰੂ ਨੂੰ ਉਹਨੇ ਵਿਸਾਰ ਹੀ ਛੱਡਿਆ ਸਾਰੀ ਉਮਰ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਅਨਿਕ ਭਾਂਤ ਕਰ ਮਣੀਏ ਸਾਜੇ, ਕਾਚੈ ਤਾਗ ਪਰੋਹੀ। ਟੂਟ ਜਾਏਗੋ ਸੂਤ ਬਾਪੁਰੇ, ਫਿਰ ਪਾਛੈ ਪਛਤੋਹੀ। ਅਨਿਕ ਭਾਂਤ ਕਰ ਮਣੀਏ ਸਾਜੇ, ਅਨੇਕਾਂ ਹੀ ਵਿਧੀਆਂ ਕਰਕੇ, ਅਨੇਕਾਂ ਹੀ ਤਰਕੀਬਾਂ ਦੇ ਨਾਲ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਜੀਵਾਂ ਰੂਪੀ ਮਣਕੇ ਸਾਜੇ ਹੋਏ ਹਨ। ਅਤੇ ਇਹਨਾਂ ਜੀਵਾਂ ਰੂਪੀ ਮਣਕਿਆਂ ਨੂੰ ਮਹਾਰਾਜ ਕਹਿੰਦੇ, ਕਾਚੈ ਤਾਗ ਪਰੋਹੀ, ਪੁਰਾਣਾਂ ਰੂਪੀ ਕੱਚੇ ਧਾਗੇ ਦੇ ਵਿੱਚ ਪਰੋਣਾ ਕੀਤਾ ਹੈ। ਕਹਿੰਦੇ, ਟੂਟ ਜਾਏਗੋ ਸੂਤ ਬਾਪੁਰੇ, ਫਿਰ ਪਾਛੈ ਪਛਤੋਹੀ। ਟੂਟ ਜਾਏਗੋ ਸੂਤ ਬਾਪੁਰੇ। ਤੇ ਹੇ ਵਿਚਾਰਿਆ, ਹੇ ਨਿਮਾਣਿਆ ਆਜਜ਼ਾ, ਮਹਾਰਾਜ ਕਹਿੰਦੇ ਇੱਕ ਦਿਨ ਪੁਰਾਣਾ ਰੂਪੀ ਸੂਤ ਟੁੱਟ ਜਾਣਾ ਈ। ਕਹਿੰਦੇ ਫਿਰ ਪਾਛੈ ਪਛਤੋਹੀ, ਤੇ ਫਿਰ ਪਿੱਛੋਂ ਤੂੰ ਪਛਤਾਵੇਂਗਾ ਜਦੋਂ ਤੇਰੇ ਪ੍ਰਾਣ ਤੇਰੇ ਸਰੀਰ ਤੋਂ ਨਿਆਰੇ ਹੋ ਗਏ, ਵੱਖਰੇ ਹੋ ਗਏ, ਫਿਰ ਬਹੁਤ ਝੂਰੇਂਗਾ ਕਿ ਇੱਥੇ ਆ ਕੇ ਨਾਮ ਹੀ ਨਹੀਂ ਜਪਿਆ ਮੈਂ। ਸੋ ਅੱਗੋਂ ਅੰਤਮ ਆਪਣੇ ਬਚਨ ਦੇ ਚੌਥੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਜਿਨ ਤੁਮ ਸਿਰਜੇ ਸਿਰਜ ਸਵਾਰੇ, ਤਿਸ ਧਿਆਵਹੁ ਦਿਨ ਰੈਨ ਏਹੀ। ਜਨ ਨਾਨਕ ਪ੍ਰਭ ਕਿਰਪਾ ਧਾਰੀ, ਮੈਂ ਸਤਿਗੁਰ ਓਟ ਗਹੇਹੀ। ਜਿਨ ਤੁਮ ਸਿਰਜੇ ਸਿਰਜ ਸਵਾਰੇ, ਅਰਥਾਤ ਕਿ ਐ ਜੀਵ ਇਨਸਾਨ, ਜਿਹੜੇ ਅਕਾਲ ਪੁਰਖ ਵਾਹਿਗੁਰੂ ਜੀ ਨੇ ਤੇਰੀ ਸਿਰਜਣਾ ਕੀਤੀ, ਤੇਰੀ ਘਾੜਤ ਘੜੀ, ਤੇਰੀ ਰਚਨਾ ਰਚੀ, ਤੇਰੀ ਬਣਤ ਬਣਾਈ ਹੈ, ਔਰ ਸਿਰਜ ਸਵਾਰੇ, ਤੈਨੂੰ ਸਿਰਜ ਕੇ ਸੰਵਾਰਨਾ ਕੀਤਾ ਜਿਹੜੇ ਅਕਾਲ ਪੁਰਖ ਵਾਹਿਗੁਰੂ ਜੀ ਨੇ, ਕਹਿੰਦੇ ਤਿਸ ਧਿਆਵਹੁ ਦਿਨ ਰੈਨ ਏਹੀ, ਤੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਧਿਆਉਣਾ ਕਰ ਦਿਨ ਰਾਤ, ਭਾਵ ਕਿ ਲਗਾਤਾਰ ਅਖੰਡ ਰੂਪ ਦੇ ਵਿੱਚ। ਕਹਿੰਦੇ ਜਨ ਨਾਨਕ ਪ੍ਰਭ ਕਿਰਪਾ ਧਾਰੀ, ਮੈਂ ਸਤਿਗੁਰ ਓਟ ਗਹੇਹੀ। ਜਨ ਨਾਨਕ ਪ੍ਰਭ ਕਿਰਪਾ ਧਾਰੀ। ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਅਸੀਂ ਤੁਹਾਡੇ ਜਨ, ਤੁਹਾਡੇ ਦਾਸ ਹਾਂ। ਪ੍ਰਭ ਕਿਰਪਾ ਧਾਰੀ, ਤੇ ਆਪਣੇ ਦਾਸਾਂ ਤੇ ਪ੍ਰਭੂ ਜੀ ਨੇ, ਮਾਲਕ ਸੁਆਮੀ ਜੀ ਨੇ ਕਿਰਪਾ ਧਾਰਨ ਕੀਤੀ, ਮਿਹਰ ਕੀਤੀ। ਸੋ ਇਸੇ ਕਰਕੇ ਹੀ ਮੈਂ ਸਤਿਗੁਰ ਓਟ ਗਹੇਹੀ, ਮੈਂ ਸਤਿਗੁਰੂ ਪਾਤਸ਼ਾਹ ਜੀਆਂ ਦੀ ਓਟ ਫੜੀ ਹੈ, ਲੜ ਫੜਿਆ, ਪੱਲਾ ਫੜਿਆ, ਚਰਨ ਫੜੇ ਹਨ। ਕਹਿੰਦੇ, ਜਿਨ ਤੁਮ ਸਿਰਜੇ ਸਿਰਜ ਸਵਾਰੇ, ਤਿਸ ਧਿਆਵਹੁ ਦਿਨ ਰੈਨ ਏਹੀ। ਜਨ ਨਾਨਕ ਪ੍ਰਭ ਕਿਰਪਾ ਧਾਰੀ, ਮੈਂ ਸਤਿਗੁਰ ਓਟ ਗਹੇਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।